ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਗੰਨੇ ਗਿਣੀ ਆਏ ਵੇ ਤੇ ਰਾਤ ਹਵਾ ਖਾਸੀ ਚੱਲੀ, ਗੰਨੇ ਗੇਰ ਤੇ ਵਿੱਚ ਵਿੱਚ ਮਿਹੜੇ ਕਾਫੀ, ਕਈ ਠੀਕ ਵੀ ਆ, ਪਰਾਂ ਇੱਧਰ ਥੋੜੇ ਜਿਹੇ ਗਿਰ ਗਏ, ਕੁਛ ਪਰਲੇ ਪਾਸੇ ਗਿਰ ਗਏ। ਪਾਣੀ ਕਾਫੀ ਆ ਗਿਆ ਮੀਂਹ ਦਾ। ਮੈਂ ਕਿਹਾ ਚਲੋ ਦੇਖ ਕੇ ਆਉਂਦੇ ਆ। ਕਿਹਾ ਤਾਂ ਉਹਨਾਂ ਨੂੰ ਬੰਨਣ ਨੂੰ ਦੂਈ ਵਾਰੀ, ਉਹ ਕਹਿੰਦਾ ਹੁਣ ਪਰਸੋਂ ਨੂੰ ਆਉਂਗੇ ਵੀ ਬੰਨ ਕੇ ਜਾਉਂਗੇ। ਦੇਖਦੇ ਆ ਜੀ ਆਉਂਦੇ ਕਿ ਨਹੀਂ। ਕਹਿੰਦਾ ਤਾਂ ਹੈਗਾ ਤਾਂ ਵੀ ਆਉਂਗਾ, ਮੈਂ ਕਿਹਾ ਗਿਰ ਗਿਆ ਵੀ ਫਾਇਦਾ ਕਿਆ ਫਿਰ, ਜ਼ਿਆਦਾ ਗਿਰ ਜੂ। ਹੁਣ ਤਾਂ ਖੜਾ ਹੀ ਆ, ਡਬਲ ਬੰਨ ਹੋ ਜਾਣਾ ਸੌਖਾ। ਬਾਕੀ ਦੇਖਦੇ ਆ ਜੀ, ਚੂਹੇ ਨੇ ਮੇਰੇ ਹਿਸਾਬ ਨਾਲ ਤਾਂ ਵੀ ਜਿਹੜੇ ਜ਼ਿਆਦਾ ਮਿਹੜੇ ਗਿਰੇ ਆ, ਚੂਹੇ ਵਾਲੇ ਹੀ ਗਿਰੇ ਆ, ਜਿਹੜਾ ਮਾੜੇ ਮੋਟੇ ਕੁਤਰੇ ਵੇ ਤੇ ਚੂਹੇ ਨੇ। ਚਲੋ ਚੱਲਦੇ ਆ ਜੀ ਘਰ ਨੂੰ, ਦੇਖਦੇ ਆ। ਆ ਚਾਰ ਇੱਟਾਂ ਸਾਫ਼ ਕਰਕੇ ਹਟ ਗਿਆ, ਦੇਖ ਲੈ।
ਗਰਮੀ ਦਾ ਦੇਖ ਲੈ ਕਿੰਨੀ ਆ ਗਈ।
ਹਾਂ। ਉਹ ਵਿੱਚ ਲੱਗ ਜੂਗੀ ਹੁਣ ਬਾਨੇ ਸਿਰ ਨਹੀਂ, ਦੇਖ ਲੈ। ਆ ਰੋੜੇ ਵੀ ਲਵਾ ਨਾਲੇ।
ਲਾ ਦੇਣੇ ਇਹਨਾਂ ਨੇ ਆਪ, ਇਹਨਾਂ ਦੀ ਜ਼ਿੰਮੇਵਾਰੀ ਆ।
ਲੈ।
ਐ ਥੋੜੋ ਜਾਣ ਦੇਣੇ ਆ। ਹਾਂ। ਦੇਖਣਾ ਟੀਵੀ ਨੇ ਰੌਲਾ ਪਾ ਲਿਆ।
ਉਹਦੀ ਸ਼ਰਟ ਵੀ ਦੇਖ ਲੈ ਕਿਆ ਲਿਖਿਆ ਵਾ। ਪੜਿਆ ਨਹੀਂ ਹੈਗਾ ਤੈਂ ਹਲੇ।
ਕਿਹਦੀ ਪਰ?
ਆ ਕਾਲੀ ਸ਼ਰਟ ਵੀ ਦੇਖ, ਮੂਹਰੇ ਕਿਆ ਲਿਖਿਆ ਵਾ ਫੋਰਮੈਨ ਨੇ।
ਇੱਧਰ ਦਿਖਾਈ। ਬੰਦਾ, ਫੁਕਰਾ ਬੰਦਾ।
ਤੈਨੂੰ ਮੈਂ ਉਹੀ ਹੱਦ ਆ।
ਹੈਂ?
ਰੱਖੋ ਕੰਮ ਖਿੱਚ ਕੇ, ਕੱਲ ਨੂੰ ਛੁੱਟੀ ਕਰਨੀ ਹੈ।
ਕੱਲ ਨੂੰ ਨੈਣਾ ਦੇਵੀ ਜਾਣਾ ਸੀ ਯਾਰ।
ਅੱਜ ਟਰੈਕਟਰ ਚੱਲਿਆ ਉਹਦੇ 'ਤੇ ਜਾਣਾ ਤਾਂ?
ਨਹੀਂ ਹੈ। ਉਹਦੇ ਜਾਉਂਗੇ ਤੇ ਗੱਡੀ ਜਾਉਂਗੇ, ਰੇਲ ਗੱਡੀ।
ਦੋ ਟਰੈਕਟਰ ਚੱਲੇ ਅੱਜ।
ਮਾਲਾ ਦੇ।
ਹਾਂ। ਜੱਗਾ ਉਦਣ ਜਾਇਆ ਆ, ਅੱਜ ਜਾਂਬੀ ਵਾਲਾ ਇੱਕ ਸਰਪੰਚ ਵਾਲਾ।
ਅੱਛਾ। ਜੱਗਾ ਕਹਿੰਦਾ ਗੋਲੂ ਕਹਿੰਦਾ।
ਹਾਂ, ਉਦਣ ਜਾਇਆ ਸੀ ਪਰਸੋਂ ਚੌਥੇ।
ਅੱਛਾ।
ਤਾਂ ਹੀ ਹੱਦ ਆ ਵੀ ਟਰੈਕਟਰ 'ਤੇ ਜਾਣਾ ਤਾਂ ਦੇਖ ਲਓ ਭਾਈ, ਤਿਆਰ ਆ।
ਟਰੈਕਟਰ 'ਤੇ ਜਾਣਾ ਸੀ ਅਸੀਂ, ਰੇਲ ਗੱਡੀ ਜਾਉਂਗੇ।
ਰੇਲ ਗੱਡੀ।
ਤੁਰ ਕੇ ਜਾਣਾ ਫਿਰ।
ਉੱਥੇ ਗਾਹਾਂ ਉਹ ਵੀ ਤੁਰ ਕੇ ਜਾਣਾ ਪੈਂਦਾ, ਬੰਦ ਆ ਰਸਤਾ ਕੌਲਾਂ ਵਾਲੇ ਟੋਭੇ ਤੇ।
ਸਿਰੇ ਉੱਪਰ ਤੁਰ ਕੇ ਜਾਣਾ ਪੈਣਾ।
ਨਾ ਨਾ, ਬੱਸ ਹੈਗੀਆਂ।
ਹਾਂ, ਬੱਸਾਂ।
ਉਹ ਆਪਣਾ ਸਾਧਨ ਨਹੀਂ ਜਾਂਦਾ ਕੋਈ, ਜਿਕਣਾ ਟਰੈਕਟਰ।
ਹਾਂ।
ਇਹ ਚੀਜ਼ਾਂ ਨਹੀਂ ਜਾਂਦੀਆਂ। ਉੱਥੇ ਹੀ ਖੜਾਇਆ ਉਦਣ ਉਹਨਾਂ ਨੇ।
ਚਾਲੇ ਕਰਕੇ ਬੰਦ ਕਰਿਆ ਹੋਇਆ।
ਚਾਲੇ ਕਰਕੇ ਬੰਦ ਆ।
ਟ੍ਰੈਫਿਕ ਬਹੁਤ ਹੈ, ਤੇ ਚੱਲ ਜਾਣਾ ਟਰੈਕਟਰ ਤੇ।
ਤੂੰ ਕਹਿੰਦਾ ਚ ਐਕਸੀਡੈਂਟ ਹੋ ਗਿਆ ਇੱਕ ਜਨਾਨੀ ਦਾ।
ਟੈਂਪੂ ਦਾ ਹੋਇਆ ਏ। ਜਨਾਨੀ ਮਰ ਗਈ, ਇੱਕ ਮੁੰਡਾ, ਅੰਕਲ ਦੱਸਿਆ, ਵੀਡੀਓ ਤੇ ਦਿਖਾਉਂਦੇ ਨਹੀਂ ਤੇ।
ਉਹ ਤਾਂ 10 ਜਣੇ ਮਰੇ ਆ। ਗੱਡੀ ਉਹ ਟੈਂਪੂ ਜਿਹਾ ਗਿਰ ਗਿਆ ਉਹਦੇ ਵਿੱਚ, ਛੋਟਾ ਹਾਥੀ ਤਰ੍ਹਾਂ ਨਹਿਰ ਚ।
ਅੱਜ ਕਰਿਆ?
ਨਹਿਰ ਚ ਆ ਆਪਣੇ ਵਾਲੀ ਚ ਗਾਹਾਂ ਜਾ ਕੇ। ਪੱਕੀ ਨਹੀਂ, ਕੱਚੀ ਨਹਿਰ ਚ।
ਜਾਣੇ ਕਾ ਦਿਖਾਉਂਦੇ ਮੁੰਡੇ ਨੂੰ ਤੇ ਛੋਟੇ ਕਹਿੰਦੇ ਤੀਵੀਂ ਨੂੰ, ਹਨਾ?
ਕਈ ਜਣੇ ਮਰ ਗਏ, 10 ਜਣੇ, 11 ਜਣੇ ਹੋ ਗਏ।
ਗਲਤੀ ਹੋਣੀ ਫਿਰ ਟੈਂਪੂ ਵਾਲੇ ਦੀ।
ਉਹ ਕਿਆ ਪਤਾ ਲੱਗਦਾ ਹੁਣ ਟੈਂਪੂ ਵਾਲਾ, ਗਲਤੀ ਤਾਂ ਕੋਈ ਜਾਣ ਕੇ ਤਾਂ ਕਰਦਾ ਨਹੀਂ ਹੁੰਦਾ।
ਇਹ ਤਾਂ ਕੁਦਰਤੀ ਹੁੰਦਾ, ਕੋਈ ਮਰਨੇ ਨੂੰ ਤਾਂ ਕਿਸੇ ਦਾ ਦਿਲ ਨਹੀਂ ਕਰਦਾ।
ਅਗਲੇ ਨਠਾਉਂਦੇ ਆ ਜਾਂ ਮੋੜਦੇ, ਕੱਟ ਮਾਰਦੇ ਆ, ਚੱਲ।
ਛੋਟੇ ਹਾਥੀ ਨੇ ਅੰਕਲ, ਨਾਲੇ ਉਹ ਮਾਤਾ ਦੇ ਕਾਮਯਾਬ।
ਛੋਟੇ ਹਾਥੀ ਦੀ ਕਾਮਯਾਬ।
ਚੱਲ।
ਚੜਾਈ ਜ਼ਿਆਦਾ ਜੀ।
ਹੁਣ ਜੀਤ ਨਾਲ ਨਹੀਂ ਦਾ।
ਕਰਤਾ ਰੰਗ ਸ਼ੁਰੂ। ਪ੍ਰਾਈਮਰ ਫੇਰ ਰੰਗ ਹੈ। ਬਾਈ ਇਹੀ ਗਾਡਰਾਂ ਨੂੰ ਕਰਨਾ ਨਾ, ਉਧਰ ਵੀ ਆ ਨਾ। ਆ ਵਢਾ ਲੈਣੇ ਤੇ ਪੈਣਾ।
ਚੱਲ ਬਾਹਰ ਹੀ ਵੱਢੀ ਇੱਕ ਵਾਰੀ ਫਿਰ ਜਵੇ ਯਾਰ।
ਉਹਨੇ ਆਉਣਾ ਹੀ ਆ ਹੁਣ, ਉਹਨੂੰ ਕਹ ਵੱਢ ਦੇ ਬਸ।
ਆਵੇ ਵੱਢ, ਜਿਹੜਾ ਮਾੜਾ ਮੋਟਾ ਰਹਿ ਗਿਆ ਆਪ ਮਾਰ ਲੂੰਗੇ।
ਨਾ, ਰਹਿੰਦਾ ਤਾਂ ਨਹੀਂ ਹੈਗਾ।
ਨਾ ਕਿਤੇ ਉਹੋ ਜਿਹਾ ਮਾਰਨ। ਮੈਂ ਕਹਿੰਦਾ ਚੈਨਲ ਜਿਹਾ ਵੀ ਲਿਆ ਕੇ ਰੱਖ ਦਵਾਂ ਉਰੇ, ਉਹਦੇ ਪਰ ਵੀ ਫੇਰ ਦਵਾਂ।
ਉਹ ਤਾਂ ਯਾਰ ਟੋਟੇ ਪੈਣੇ ਆ ਛੋਟੇ ਛੋਟੇ ਦੇਖ ਕੇ।
ਬਾਅਦ ਵਿੱਚ ਕਰ ਦੂੰਗਾ ਚੱਲ।
ਵੀ ਕਿੰਨੇ ਕ ਪੈਣੇ ਆ, ਉਹ ਹਿਸਾਬ ਗਿਆ ਲਾ। ਆ ਕਿੱਥੇ ਲਾਉਣਾ ਇੰਨਾ ਕੁ?
ਕਰਦੇ ਨੇ ਵੱਢ ਕੇ ਟੁਕੇ ਤੇ ਲੱਗ ਜਾਂਦਾ ਟੁਕੜਾ।
ਅੱਛਾ ਅੱਛਾ, ਨਾ ਨਾ ਠੀਕ ਹੈ, ਛੱਡਣਾ ਨਹੀਂ ਫੇਰ ਕੁਛ ਵੀ। ਆ ਇਕੱਠਾ ਹੀ ਲਿਆਇਆ ਰੰਗ ਹੈ।
ਇਕੱਠਾ ਹੀ 4 ਲੀਟਰ ਦਾ।
ਉਹ ਮੈਂ ਉਦੋਂ ਲੀਟਰ ਲੀਟਰ, 2-2 ਲੀਟਰ ਲਈ ਗਿਆ, ਮੇਰੇ ਬਹੁਤ ਲੱਗਿਆ।
3 ਲੀਟਰ ਪ੍ਰਾਈਮਰ ਲਿਆ, 5 ਲੀਟਰ ਆਹ ਲਿਆ ਕਾਰਬੀਨ ਦਾ।
ਮੈਂ ਤਾਂ ਸਿੱਧਾ ਹੀ ਕੋਟ ਵੀ ਰੰਗ ਦਾ ਹੀ ਮਰਾਤੇ।
ਹਾਂ।
ਦੋ।
ਉਹ ਕਹਿੰਦਾ ਪ੍ਰਾਈਮਰ ਮਾਰ ਲਵਾਂ, ਮਾਰ ਦੇ ਭਾਈ।
ਜ਼ਿਆਦਾ ਗੰਦਾ ਜੀ, ਪ੍ਰਾਈਮਰ ਲੱਗੂਗਾ ਜੀ। ਨਵਾਂ ਜਿਹੜਾ ਲੋਹਾ ਹੁੰਦਾ, ਉਹਨੂੰ ਡਾਇਰੈਕਟ ਪੇਂਟ ਚੜਾ ਦੋ, ਫਿਰ ਚੱਕਣਾ।
ਨਾ, ਮੈਂ ਤਾਂ ਸਿੱਧਾ ਹੀ ਫਿਰ, ਇੰਨਾ ਟਾਈਮ ਨਹੀਂ ਤਾਂ ਹੈਗਾ, ਉਹਨੇ ਸਿੱਧਾ ਹੀ ਆ ਕੇ ਦੋ ਕੋਟ ਰੰਗ ਦੇ।
ਜੇ ਉਹ ਪ੍ਰਾਈਮਰ ਵੱਜ ਗਈ ਨਾ, ਤਾਂ ਟਾਈਮ ਹੀ ਨਹੀਂ ਲੱਗਣਾ ਗਾਡਰਾਂ ਨੂੰ ਫਿਰ ਰੰਗ ਨੂੰ ਤਾਂ। ਪਹਿਲਾਂ ਪ੍ਰਾਈਮਰ ਨੂੰ ਟਾਈਮ ਲੱਗਦਾ।
ਉਹ ਤਾਂ ਹੈ, ਨਾਲੇ ਇੱਕ ਹੋਰ ਆ, ਫਿਰ ਰੰਗ ਦੀ ਖਪਤ ਘੱਟ ਹੁੰਦੀ ਆ।
ਹਾਂ, ਰੰਗ ਵੀ ਖਪਤ ਘੱਟ ਹੁੰਦੀ ਹੈ।
ਜੇ ਪ੍ਰਾਈਮਰ ਜ਼ਿਆਦਾ ਪਹਿਲਾਂ ਮਾਰ ਦੇਣਾ।
ਜੇ ਹੋ ਜੂਗਾ, ਹੋਰ ਤਾਂ ਕੁਛ ਨਹੀਂ।
ਨਹੀਂ ਨਹੀਂ, ਜ਼ਰੂਰੀ ਆ ਯਾਰ, ਵਧੀਆ ਲੱਗਦੇ ਆ। ਨੀਲਾ ਹੀ ਲਿਆ ਰੰਗ ਤਾਂ?
ਨਾ।
ਹਾਂ।
ਉਹਦੇ ਵਰਗਾ।
ਅੱਛਾ, ਗ੍ਰੇ ਕਲਰ ਆ ਅਲੱਗ ਲਿਆ ਆ।
ਉਹ ਗਮਲਿਆਂ ਗੁਮਲਿਆਂ ਨੂੰ ਹੋ ਜੂਗਾ।
ਨਹੀਂ, ਰੰਗ ਵਧੀਆ ਉਹ, ਮੈਂ ਪੇਟੀਆਂ ਨੂੰ ਕਰਿਆ ਤਾ।
ਹਾਂ।
ਉਹ ਬਾਅਦ ਚ ਯਾਦ ਆਇਆ ਵੀ ਹਾਏ, ਰੰਗ ਇਹ ਵੀ ਕਰਨਾ ਚਾਹੀਦਾ।
ਇਹੀ ਲਿਆ ਸਾਰੇ ਕਰਦਾ।
ਨਾ ਨਾ, ਠੀਕ ਆ, ਅਲੱਗੇ ਰੰਗ ਚਾਹੀਦਾ।
ਤਿੰਨ ਉੱਧਰ ਆ, ਚਾਰ ਪੰਜ ਆ।
ਸਰ ਜਾਣਾ, ਨਹੀਂ ਸਰਿਆ ਕਿਹੜੇ ਦੂਰ ਮਸੂਦ ਹੀ ਲੈ ਆਉਣਾ।
ਮਨਸੂਏ ਵਾਲੇ।
ਕੋਲ ਤਾਂ ਹੈਗਾ, ਜਾ ਕੇ ਫੇਰ ਚੱਕ ਲਈ ਜੇ ਘੱਟ ਵੱਧ ਗਿਆ ਉੱਥੇ ਗਿਆ। ਤੇ ਬਿੰਦੂ ਪੇਂਟਰ ਨੇ ਭੇਜਿਆ, ਬਿੰਦੂ ਵਾਲਾ ਲਾੜੀ ਆ, ਹੈਂ? ਚੱਲ ਠੀਕ ਆ, ਓਕੇ। ਗੰਨੇ ਕਿੰਨੀ ਗੇੜਾ ਮਾਰ ਕੇ ਆਏ ਤੇ ਗਿਰ ਗਿਆ ਖਾਸਾ।
ਮੈਂ ਤੇ ਬਾਬਾ ਜੀ ਵੀ ਜਾਇਆ ਜੀ।
ਉਹਦਾ ਦੁਬਾਰਾ ਫੇਰ ਬਣਾਇਆ। ਕਰਿਆ ਤਾਂ ਉਹਨਾਂ ਨੂੰ ਫੋਨ ਵੀ ਆ ਜਾਓ, ਪਰਸੋਂ ਤੱਕ ਕਹਿੰਦੇ ਆ, ਮੈਂ ਕਿਹਾ ਪਰਸੋਂ ਆ ਜਾਓ। ਆਏਂ ਵੀ ਜੇ ਇੰਨੀ ਛੇਤੀ ਚੱਕ ਹੋ ਜਵੇ ਗਿਰਿਆ ਵਾ ਜਿਹੜਾ ਕੋਈ ਵਿਹੜਾ, ਫਿਰ ਉਹ ਸਿੱਧਾ ਹੋ ਜਾਂਦਾ, ਨਹੀਂ ਉੱਚੀ ਥਾਂ ਵਲ ਜਾ ਖਾ ਜਾਂਦਾ।
ਹਾਂ, ਨਹੀਂ, ਨਹੀਂ, ਹੋ ਜਾਣਾ।
ਅਸਲ 'ਚ ਇਹਨੂੰ ਮਿੱਟੀ ਨਹੀਂ ਤੀ ਨਾ ਲੱਗੀ ਹੋਈ। ਪਰਲਾ ਖੜਾ ਹੈ।
ਮਤਲਬ ਵੀ ਬਹੁਤ ਸਮਾਨ ਜਿਹੜੇ ਸਾਰੇ ਸਿਰੇ ਤੇ ਸਿਰੇ ਤੱਕ। ਉੱਪਰ ਪਹਿਲਾਂ ਪਿਆਜ਼ਾਂ ਮੈਂ ਥੋੜਾ ਸਮਾਨ ਪਿਆ ਕਿਤੇ। ਤੇ ਜਾਂ ਪਿਆਜ਼ ਲਾਏ ਆ, ਜਾਂ ਕਿਤੇ ਥੋੜਾ ਸਮਾਨ ਪਿਆ।
ਉਹ ਮਿੱਟੀ ਨਹੀਂ ਜਿਹੜੀ ਗੱਲ ਆ,
ਉਹਦੇ ਕਰਕੇ ਹੋ ਗਿਆ।
ਆਇਆ ਤਾਂ ਝੂਠੇ ਕਰਦਾ।
ਇਹ ਵੀ ਬਾਪੂ ਜਿੰਨਾ ਸਮਾਨ ਤਾਂ ਨਹੀਂ ਖਾਂਦਾ ਹੈਗਾ ਕਹਿੰਦਾ। ਓ ਹੁਣ ਅਮਰੂਦਾਂ ਦੀ ਵਾਰੀ ਆ ਗਈ ਅੰਬ ਛੱਡ ਕੇ।
ਹਾਂਜੀ। ਹੂੰ।
ਉਹਦਾ ਕਿਹਾ ਜੀ ਨਹੀਂ ਕਰਦਾ ਖਾਣ ਨੂੰ।
ਹੁਣ
ਨਾ, ਇਹ ਤਾਂ ਦੇਖਿਆ ਕੋਈ ਅੰਬੀ ਮਿਲੀ ਨਹੀਂ ਅੱਜ ਸਵੇਰੇ ਮੋਟਰ ਤੇ।
ਕਿਆ ਹੁਣ ਅੰਬੀਆਂ ਕਿੱਥੇ ਆ?
ਹੁਣ ਦੁਬਾਰਾ ਫੇਰ ਬਣਾ ਦੇ,
ਪਰਲੇ ਤੇ ਆ, ਉਹਦੇ ਤੇ ਹਲੇ ਹੈ ਨਹੀਂ ਇੰਨੀਆਂ ਵਧੀਆ ਜੀ।
ਦੁਬਾਰਾ ਫੇਰ ਬਣਾ ਦੇ।
ਬਣਾਵਾਂਗੇ ਇੱਕ ਅੱਧੇ ਦਿਨ ਚ। ਕਿਹਾ ਉਹਨਾਂ ਨੂੰ, ਅੱਜ ਫੋਨ ਕਰਿਆ ਤਾਂ ਕਹਿੰਦਾ ਕੱਲ ਨੂੰ ਦੇਖਦੇ ਆ, ਨਹੀਂ ਪਰਸੋਂ ਨੂੰ ਆਉਂਗੇ।
ਹੈਂ?
ਨਹੀਂ ਕੱਲ ਨੂੰ ਦੇਖਦੇ, ਕਹਿੰਦਾ ਨਹੀਂ ਪਰਸੋਂ ਨੂੰ ਆਉਂਗੇ।
ਆ ਉਹੀ ਕਹਿੰਦੇ ਵੀ ਇਹ ਦੂਏ ਦਾ ਪਾਣੀ ਨਹੀਂ, ਕਹਿੰਦੇ ਸਾਨੂੰ ਪਾਣੀ ਨਹੀਂ ਮਿਲਦਾ।
ਮੈਂ ਕਿਹਾ ਚੱਲ।
ਬਾੜੇ ਵਾਲਾ ਵੀ ਬਣਾ ਦਾਂਗੇ ਫਿਰ ਜੀ।
ਇਹ ਵੀ ਬਣਾਉਣਾ। ਹਾਂ,
ਹਾਂ।
ਉਹ ਦੂਆ ਵੀ ਬਣਾ ਦੇ ਜਿਹੜਾ ਨਾ ਜਿਹੜਾ ਲੋਕ।
ਉਹ ਤਾਂ ਛੋਟਾ ਅਗਲੇ 85
85 ਨਹੀਂ, 31 ਉਰਲੀ ਆਹ 18।
25 ਤਾਂ ਬਣਾ ਦਿੰਦੇ ਆ ਉਹ ਤਾਂ।
ਹਾਂ, ਉਹ
ਚੂਹੇ ਨੇ ਸਾਰਾ ਚੂਹਾ ਹੀ ਬਹੁਤ ਖੇਡਦਾ
ਇਹ ਤਾਂ ਹੈ ਜੀ।
ਕਰੇ ਗਿਆ, ਵੱਢ ਵੱਢ ਕੇ ਸਿੱਟੀ ਜਾਂਦਾ, ਇੰਨਾ ਕੁ ਵੱਢਦਾ ਚੱਲ।
ਹਾਂ,
ਰਾਤ ਹਵਾ ਖਾਸੀ ਆਈ ਆ, ਪਤਾ ਨਹੀਂ ਲੱਗਿਆ।
ਖਰਾਬ ਕਰਤਾ।
ਸਾਨੂੰ ਤਾਂ ਪਤਾ ਨਹੀਂ ਲੱਗਿਆ ਕਿ ਕਿੱਥੇ ਟਾਈਮ ਪਏ ਰਹੇ।
ਲੈ ਅਸੀਂ ਉਹਦਾ ਦੇਖਿਆ ਪਰਮ ਉਹਦਾ, ਪਰਮ ਉਹਨਾਂ ਦੂਇਆਂ ਦਾ ਬਾਜਰਾ, ਗੋਪੀ ਚਾਚੇ ਉਹਨਾਂ ਦਾ ਸਾਰਾ ਲੰਬਾ ਪਾਤਾ ਐਨ।
ਸਭ ਬਾਜਰੇ ਗਿਰੇ ਪਏ ਆ, ਚਰੀਆਂ ਬਾਜਰੇ ਸਭ ਗਿਰ ਗਏ।
ਆਈ ਹਵਾ ਸਾਨੂੰ ਆਪਾਂ ਨੂੰ ਕਿਹੜਾ ਪਤਾ ਲੱਗਿਆ।
ਹੂੰ। ਆਪਾਂ ਨੂੰ ਅੰਦਰ ਤਾਂ ਪਤਾ ਨਹੀਂ ਲੱਗਦਾ।
ਏਸੀ 'ਚ ਕਿਆ ਪਤਾ ਲੱਗਣਾ ਪਿਆ ਨੂੰ।
ਉਹੀ ਆ, ਅੰਦਰ ਨਹੀਂ ਪਤਾ ਲੱਗਦਾ ਪਿਆ ਨੂੰ। ਆਪਾਂ ਨੂੰ ਤਾਂ ਮੀਂਹ ਵੀ ਨਹੀਂ ਪਤਾ ਲੱਗਿਆ ਪਿਆ, ਮੈਨੂੰ ਤਾਂ ਲੱਗਦਾ ਤੁਹਾਨੂੰ ਪਤਾ ਨਹੀਂ।
ਹਾਂ, ਨਹੀਂ ਪਤਾ ਲੱਗਿਆ ਪਿਆ।
1-2 ਵਜੇ ਆਇਆ ਜਾਂ ਲਾਈਟ ਭੱਜੀ ਪਤਾ ਨਹੀਂ।
ਨਾ,
ਲਾਈਟ ਭੱਜੀ ਆ, ਮੈਂ ਦੇਖਿਆ, ਮੈਂ ਭੱਜ ਕੇ ਫੇਰ ਆਈ ਆ, ਫਿਰ ਡਿਮ ਆਈ, ਫੇਰ ਉੱਤੇ ਬਾਅਦ ਨਹੀਂ ਆਈ ਹੈਗੀ।
ਪਤਾ ਹੀ ਨਹੀਂ ਸਾਨੂੰ ਤਾਂ ਜੀ।
ਫਿਰ ਤੜਕੇ ਨੂੰ ਜਾ ਕੇ 5-6 ਵਜੇ ਆਈ ਲਾਈਟ।
ਬਾ ਉਹੀ ਫਿਰ ਸਾਨੂੰ ਨਹੀਂ ਪਤਾ।
ਏਸੀ ਤਾਂ ਮੈਂ ਬੰਦ ਕਰਿਆ।
ਇਸੀ ਦਾ
ਆ ਗਈ ਸੀ ਫਿਰ 5-6 ਵਜੇ
ਅੱਛਾ, ਪਤਾ ਨਹੀਂ।
ਲਾਈਟ ਆ ਗਈ ਸੀ ਦੁਬਾਰਾ।
4:30 ਵਜੇ ਕਰਿਆ ਮੈਂ,
ਬਾਬੇ ਪਹਿਲਾਂ ਆ ਗਈ ਹੋਣੀ, ਮੈਂ ਤਾਂ 5-6 ਵਜੇ ਦੇਖੀ, ਆਈ ਵੀ ਸੀ ਜਦ,
4:30 ਵਜੇ।
ਕਿਉਂਕਿ ਮੈਂ ਏਸੀ ਜਦੇ ਬੰਦ ਕਰਤਾ ਜਦ 2 ਵਜੇ ਡਿਮ ਆਈ ਆ।
ਲਾਈਟ ਆਈ ਆ ਜਾਂ ਟਾਈਮ
ਹਾਂ, ਜਦ ਜਦ ਹਵਾ ਹਵਾ ਥੋੜੀ ਜਿਹੀ ਸੀ, ਮਾੜੀ ਮੋਟੀ ਜਾਈ।
ਜਾਂ ਹਵਾ ਚੱਲਦੀ ਤੀ, ਹਵਾ ਆਈ ਤੇ ਲਾਈਟ ਭੱਜੀ ਆ। ਮੀਂਹ ਖਾਸਾ ਆਇਆ, ਮੀਂਹ ਵੀ ਖਾਸਾ ਆਇਆ, ਹਵਾ ਵੀ ਖਾਸੀ ਆਈ।
ਹਵਾ ਨਾਲੇ ਭੱਜਦੀ ਹੈ ਲਾਈਟ, ਮੀਂਹ 'ਚ ਨਹੀਂ ਭਜਾਉਂਦੇ ਇੰਨੀ ਛੇਤੀ।
ਚਲੋ ਕੋਈ
ਚੱਲ ਠੀਕ ਆ, ਜਿਹੜਾ ਕੋ ਹੋਣਾ ਉਹੀ ਕੋ ਹੋਣਾ।
ਹੁਣ ਵੀ ਹਵਾ ਸੋਹਣੀ ਚੱਲਦੀ ਆ, ਪਰ ਠੰਡਾ ਜਿਹਾ ਹੈਗਾ
ਹਾਂ,
ਮੌਸਮ, ਠੰਡਾ ਜਿਹਾ ਪਰ ਅੱਜ ਧੁੱਪਾਂ ਨਹੀਂ ਹੈਗੀ ਅੱਜ।
ਕੱਲ੍ਹ ਨੂੰ ਵੀ ਠੰਡਾ ਰਹੇ।
ਕੱਲ੍ਹ ਨੂੰ ਮੀਂਹ ਦੱਸਿਆ ਹੋਇਆ 96%।
ਚੱਲ ਮੀਂਹ ਤਾਂ ਪੈ ਲਵੇ, ਪਰ ਹੁਣ ਠੰਡਾ ਰਹੇ। ਉਦੋਂ ਦੇ ਲਾ ਗਰਮੀ ਨੇ ਬੱਸ ਕਰਾਤੀ,
ਕਿਆ ਕਰਦਾ ਜਦ ਕੱਲ ਨੂੰ ਗਿਆ ਕੱਲ।
ਬਾਬਾ ਜੀ ਆਏ ਭੇਜਿਆ ਬੈਠੇ ਪਿੱਛੇ।
ਗਰਮੀ ਨੇ ਬੱਸ ਕਰਾਤੀ ਉਦੋਂ।
ਬਹੁਤ ਗਰਮੀ ਦੀ ਉਦਣ।
ਹੁਣ ਤਾਂ ਬਰਸਾਤ ਦਾ ਮਹੀਨਾ ਘੜੀ ਚ ਆਇਆ ਜਾਂਦਾ ਇਹਨੂੰ ਕਿਹਾ।
ਚੱਲ ਹੁਣ ਗੱਲ ਕਰਦਾ, ਕੱਲ ਨੂੰ ਜਾਣਾ ਫੇਰ ਬਿਲਗੇ ਨੂੰ ਦੇਖਣ ਵੀ ਰੰਗ ਪੁੱਜ ਗਿਆ।
ਜਾਓ
ਕਹਿੰਦਾ ਤਾਂ ਉਦੋਂ ਵੀ ਪੁੱਜ ਜਾਣਾ, ਫੋਟੋ ਤਾਂ ਭੇਜੀ ਦੀ ਗੱਲ।
ਹਾਂਜੀ।
ਜਾਓ
ਤਿਆਰ ਤਾਂ ਹੋਇਆ ਵਾ, ਕਈ ਚੀਜ਼ਾਂ ਰਹਿੰਦੀਆਂ ਲਾਉਣ ਨੂੰ। ਮੈਂ ਕਿਹਾ ਉਹ ਵੀ ਲਾ ਦੋ ਹੁਣ।
ਹੂੰ।
ਘੁੰਮਿਓ।
ਮੈਂ ਜਾਣਾ ਕੱਲ ਨੂੰ ਫਿਰ ਤਾਂ 3 ਤਰੀਕ ਨੂੰ ਕਹਿੰਦਾ ਤਾਂ ਉਹ 3 ਨਹੀਂ 5 ਨੂੰ ਲਾ ਲਾ ਵੀ ਮਿਲ।
ਤਿੰਨ ਤੂੰ ਕਹਤਾ ਤਾ ਕਿ ਫਾਈਨਲ ਕੋਟ ਹੋਣ ਲੱਗ ਜੂਗਾ, ਪੰਜ ਨੂੰ ਮਿਲ ਜਾਣਾ ਤਾਂ ਕਹਿੰਦਾ ਚਾਰ ਨੂੰ, ਹਾਂ, ਤਿੰਨ ਚਾਰ ਨੂੰ।
ਆਹੋ ਦੇਖਦੇ ਜਾ ਕੇ।
ਹਾਂਜੀ।
ਬਾਕੀ
ਅੱਠ ਤੱਕ ਹੋ ਚੁੱਕਿਆ ਹੈ।
ਉਹ 4-5 ਤਰੀਕ ਤੱਕ ਕਹਿੰਦਾ ਤਾਂ, ਬਾਕੀ ਕੋਈ ਨਹੀਂ, ਇੱਕ ਅੱਧਾ ਦਿਨ ਲੰਘ ਜੇ ਕਰਦਾ ਮੌਸਮ ਦੇ ਹਿਸਾਬ ਗੱਲ। ਹੁਣ ਤਾਂ ਧਰਿਆ ਵਾ, ਹੁਣ ਤਾਂ ਹੋਊਗਾ ਹੀ ਤਿਆਰ 2 ਦਿਨ ਅੱਗੇ ਪਿੱਛੇ।
ਹੂੰ।
2 ਦਿਨ ਅੱਗੇ ਪਿੱਛੇ ਚੱਲ।
ਫਿਰ ਤਾਂ ਬਣੀ ਜਾਂਦੀ ਹੈ ਚੀਜ਼।
ਹੈਂ?
ਮੈਂ ਫਿਰ ਤਾਂ ਬਣੀ ਜਾਣੀ, 2 ਦਿਨ ਅੱਗੇ ਨਹੀਂ ਪਿੱਛੇ।
ਉਹੀ ਕਹਿੰਦਾ ਮੈਂ।
ਚਾਹੇ 5 ਨੂੰ, ਚਾਹੇ 4 ਨੂੰ।
ਹੈਂ?
ਮੈਂ ਚਾਹੇ 5 ਤਰੀਕ ਨੂੰ, ਚਾਹੇ 4 ਨੂੰ ਬਣ ਜਾਵੇ।
ਤੇ ਹੋਰ ਨਾ ਹੁਣ ਕਾਹਲੀ ਹੋ ਜਾਂਦੀ ਇੱਕ ਲੱਖ ਫਿਰ ਵੀ ਹਾਂ, ਕੱਲ੍ਹ ਇੱਕ ਹੁਣ ਸਾਨੂੰ ਆਏ ਆ ਵੀ ਕਦ ਉਹ ਹੋ ਗਿਆ ਫਿਰ, ਹੈਂ?
ਹੋ ਹੀ ਜਾਂਦਾ ਵੀ ਚੀਜ਼ ਆ ਜਾਵੇ ਛੇਤੀ ਲੈ ਕੇ।
ਉਹ ਤਾਂ ਹੈ ਹੀ। ਜਾ ਕੇ ਆਉਣਾ ਕਿਹੜਾ ਸੌਖਾ ਹੀ ਆ ਬਾਬਾ ਜੀ, 100 ਕਿਲੋਮੀਟਰ ਪੈ ਜਾਂਦਾ ਤਾਂ ਵੀ।
ਲੈ ਕੇ ਚੱਲਿਆ।
ਨਵੇਂ ਸ਼ਹਿਰ ਨੂੰ ਇੱਧਰ ਨੂੰ।
ਇੱਧਰ ਨੂੰ ਤਾਂ ਉਹੀ ਕੁਛ ਆ।
ਉਨਾ ਹੀ ਪੈਣਾ, ਇੱਧਰ ਨੂੰ ਰਸਤਾ ਜ਼ਿਆਦਾ ਵਧੀਆ, ਇੱਧਰ ਨੂੰ ਪਰ ਜਿੱਧਰ ਨੂੰ ਹੁਣ ਜਾਂਦੇ।
ਇੱਧਰ ਨੂੰ ਵੀ ਇਹੀ ਕੁਛ ਆ, ਉੱਥੇ ਤੇ ਮੁੜਨਾ ਪੈਣਾ, ਨਵਾਂ ਸ਼ਹਿਰ ਥੋੜੀ ਜਾਣਾ। ਨਵਾਂ ਸ਼ਹਿਰ ਤੇ ਉਹਨਾਂ ਤੇ ਮੁੜਨਾ ਪੈਣਾ।
ਆਹੋ, ਫਿਰ ਐਨ ਵਧੀਆ ਰੋਡ ਹੋਣਾ।
ਨਾ ਨਾ, ਉੱਥੇ ਵੀ ਉਹੀ ਕੁਛ ਆ। ਆਹ ਰੋਡ ਮਾੜਾ ਆਪਣਾ ਸਮਰਾਲੇ ਤੱਕ।
ਇਹ ਵੀ ਰੋਡ ਐਨ ਵਧੀਆ।
ਆਹ ਰੋਡ ਉਹਦਾ ਵੀ ਇਹੀ ਕੁਛ, ਸਮਾਂ ਟੋਲ ਪੈਂਦਾ ਇੱਕ। ਇੱਧਰ ਤਾਂ ਟੋਲ ਵੀ ਨਹੀਂ।
ਇੱਧਰ ਕੋਈ ਟੋਲ ਨਹੀਂ।
ਆਹ ਰੇਲੋਂ ਇਹਦੇ ਵਾਲਾ, ਰੈਲ ਮਾਜਰੇ ਵਾਲਾ।
ਹਾਂ, ਹਾਂ।
ਆਹ ਰਸਤਾ ਤਾਂ ਆਹੀ ਠੀਕ ਹੈ, ਇੱਧਰ ਨੂੰ ਨੇੜੇ ਆ।
ਚਲੋ, ਰਸਤਾ ਤਾਂ ਬਹੁਤ ਵਧੀਆ ਹੈ, ਸਿਰੇ ਤੋਂ ਸਿਰੇ ਤੱਕ ਕੋਈ ਸ਼ਹਿਰ ਨਹੀਂ। ਮਾੜੇ ਮੋਟੇ ਟੁੱਟੇ ਜਿਹੇ ਆ।
ਸ਼ਹਿਰ ਰਾਹੋਂ ਦੇ ਵੀ ਬਾਰੇ ਬਾਰ ਨਿਕਲ ਹੋ ਜਾਂਦਾ, ਫਿਲੌਰ ਆਉਂਦਾ ਇੱਕ ਬਸ।
ਹਾਂ, ਉਹ ਪੁਲ ਉਹਦੇ ਹੀ ਹੇਠ ਲੰਘਦੇ ਬਸ।
ਹੇਠ ਤੇ ਉੱਥੇ ਹੀ ਆ ਥੋੜ੍ਹਾ ਜਿਹਾ। ਨਹੀਂ ਤਾਂ ਸਿਰੇ ਦੇ ਸਿਰੇ ਤੱਕ ਐ ਰਸਤਾ ਵਧੀਆ।
ਯਾਰ ਰੋਪੜ ਚੱਲੀਏ, ਜਾ ਕੇ ਆਉਣਾ।
ਚਲੋ।
ਦੇਖ ਕੇ ਆਈਏ।
ਨਾਲੇ ਜਾਇਓ। ਉਹਨੇ ਵੀ ਗੱਲ ਵੀ ਕਰਨੀ ਵੀ ਭਾਈ, ਟੈਂਪੂ ਕਿੰਨੇ ਪੈਸੇ ਲੈਂਦਾ? ਹੋਰ?
ਟਰੈਕਟਰ ਹੀ ਲੈ ਜਾਣਾ।
ਹਾਂ, ਚੱਲ, ਉਹਨੂੰ ਪੁੱਛਦਾ ਲਿਓ।
ਜਾਂ ਪੁੱਛਣਾ ਗਿਆ ਹੁਣ, ਜਾਂ ਹੈਗੇ ਆ ਟਰੈਕਟਰ ਵਾਲੇ ਲੈ ਜਾਣਾ। ਜਿਹੜਾ ਮਰਜ਼ੀ ਲੈ ਜਾਓ, ਚਾਹੇ ਮਹਿੰਦਰਾ ਹੀ ਲੈ ਜਾਓ ਆਪਣਾ, ਚਾਹੇ 3630 ਲੈ ਕੇ ਜਾਣਾ ਬਾਈ, 3630 ਲੈ ਜਾਓ।
ਦੇਖਾਂਗੇ ਉਹ।
ਹੈਂ?
ਮੈਂ ਟਾਈਮ ਤੇ ਦੇਖਾਂਗੇ।
ਟਾਈਮ ਪਰ ਨਹੀਂ, ਪਹਿਲਾਂ ਦੇਖਣਾ ਪੈਣਾ।
ਠੀਕ ਹੈ ਜੀ।
ਕਹਿੰਦਾ ਮਿਲ ਤਾਂ ਜਾਣ ਦੇ ਇੰਨੇ, ਕੋਈ ਨਹੀਂ।
ਹਾਂ।
ਹਾਂ।
ਉਹੀ ਆ।
ਪੈਂਦੀ ਹੋਣੀ ਚਾਹੀਦੀ ਉਹਦੇ ਵਿੱਚ।
ਉਹ ਤਾਂ ਪਵਾ ਦੇਣੀ।
ਚਲੋ।
ਪੈ ਜੂ, ਉਹ ਤਾਂ ਪਿੰਡ 'ਚ ਬਥੇਰੀਆਂ ਮਿਲ ਜਾਣੀਆਂ।
ਹੁੱਕਾਂ ਤਾਂ ਬਥੇਰੀਆਂ, ਚਾਚਾ ਲੱਗਿਆ ਹੋਇਆ ਤਾਂ ਮਿਣਨ ਦੇ ਲਈ ਕਿ ਮੇਰੇ ਵਾਲੇ ਨੂੰ ਪੈ ਵੀ ਜਾਊਗਾ ਕਿ ਨਹੀਂ।
ਦਿੱਲੀ ਨੂੰ ਕਹਿੰਦੇ ਕਿ ਚੱਲ ਲੈ ਕੇ ਚੱਲੀਏ, ਦਿੱਲੀ ਨੂੰ ਤਿਆਰ ਕਰ ਲੈ।
ਕਿਹਾ ਤਾਂ ਚੱਲੂਗਾ।
ਉਹਨੇ ਕਿੱਥੇ ਜਾਣਾ? ਉਹ ਨਹੀਂ ਜਾ ਸਕਦਾ।
ਉਹ ਕਹਿੰਦਾ ਜਾਂ ਪਰਮ ਜਾਊਗਾ ਜਾਂ ਮੈਂ ਜਾਊਂਗਾ।
ਕਿਆ ਗੱਲ, ਦੋਵਾਂ ਦੀ ਲੜਾਈ ਹੋਈ ਵੀ।
ਕਿਆ ਪਤਾ ਹੁਣ ਜੀ।
ਚੱਲ ਕੋਈ ਨਹੀਂ, ਚਲੋ। ਮਰਜ਼ੀ ਭਾਈ। ਹੈਂ? ਹਾਂ।
ਉਦਣ सब मोड़ दो।
ਹਾਂ।
वो भी क्या गरीब बंदा के मारेगा। 1600 ਰੁਪਏ ਬੰਦਾ ਦਾ।
ਹਾਂ।
ਮੱਖਣ ਦੇ ਇਹ 10.5 ਕਿਲੋ ਦੀ ਟੀਨ ਹੋਈ। आधा झड़ गया है।
ਮੈਂ ਥੋੜ੍ਹਾ ਪੈਸੇ ਲਿੱਤੇ, ਮੈਨੂੰ ਕਿਆ ਤਾਂ ਦਿੱਤੇ ਆ ਪੈਸੇ। ਜਿਨ੍ਹਾਂ ਨੂੰ ਪੈਸੇ ਫੜਾਏ ਉਹਨਾਂ ਕੇ ਗੱਲ ਕਰ।
मैं बोल दिया।
100 ਮੋੜ, 200 ਮੋੜ, ਜਿੰਨਾ ਮਰਜ਼ੀ ਕਰ ਇਹਨਾਂ ਕਰ।
ਓ।
ਆ ਸਾਹਮਣੇ ਕੁਲਦੀਪ ਆ ਗਿਆ, ਉਹ ਕਹਿੰਦਾ ਮੈਂ ਲੈਣੀ ਸੀ, ਲੈ ਹੁਣ ਦੱਸ ਆ ਗਿਆ ਫੇਰ ਪਹਿਲਾਂ ਲੈ।
ਚੱਲ, ਚੁਕਾ ਦੇਣੀ ਤੂੰ ਉਹਨੂੰ ਇੱਕ?
ਹੈਂ?
ਇੱਕ ਚੁਕਾ ਦੇਣੀ।
ਸਾਰੀਆਂ ਹੀ ਲੈ ਕੇ ਜਾਊਂਗਾ ਫਿਰ, ਮੈਂ ਸਾਰੀਆਂ ਹੀ ਛੱਡ ਜਾਣੀਆਂ।
ਲੈ ਆ, ਇੱਕ ਪਿੱਛੇ ਹੀ ਲੜੀ ਜਾਂਦਾ ਇਹ, ਦੇਖ ਲੈ ਨੰਦੂ।
ਕਹਿੰਦਾ ਉਹ ਵਧੀਆ, ਕਹਿੰਦਾ ਆਹ ਵਧੀਆ ਛੱਡ ਦੇ।
ਜਿਹੜੀ ਐਨ ਸਾਫ਼ ਤੀ ਉਹ ਰਖਾ ਲਈ ਤਾਇਆ ਜੀ ਨੇ ਵੀ।
ਚੱਲ।
ਉਹ ਜਾ, ਜਾ।
<laughs> ਕਿੰਨੇ ਚ ਹੋਇਆ?
1500 ਦਾ। 1400, 1400। 1500 ਦਾ ਹੋਇਆ, 1500।
ਤਾਲ ਪਾ ਲਓ।
ਇਹ ਜਾਣਾ ਰੇ ਬਾਬਾ ਜੀ।
ਮੈਨੂੰ ਨਹੀਂ ਪਤਾ, ਥੋੜੀ ਜਿਹੀ ਫੈਸਲਾ ਕਰਿਆ ਆਪਣਾ। ਹਾਂ, ਆਉਣਾ ਹੀ ਪਿਆ ਮੇਨ ਮਿਸਤਰੀ ਨੂੰ ਫਿਰ। ਇੱਕੇ ਗੱਡ ਰਹਿ ਗਿਆ ਸੀ, ਬਾਕੀ ਤਾਂ ਨਿਬੜ ਗਿਆ। ਜਾਂ ਤੂੰ ਆਇਆ ਬਾਈ ਨੂੰ ਮੈਂ ਖੁੱਲੀ ਛੂਟ ਤੀ ਵੀ ਜਿਹੜਾ ਕੋਈ ਚਾਹੀਦਾ ਲੈ ਜਾ।
ਬਾਈ, ਉੱਥੇ ਇੰਨਾ ਸਮਾਨ ਪਿਆ, ਮੈਂ ਕੱਲੇ ਜ਼ੋਰ ਮਾਰਨਾ ਪੈਣਾ।
ਆ ਦੇਖਿਆ ਕਿੰਨਾ ਸਕੀਮੀ ਲੈ। ਹੁਣ ਮੇਰੀ ਗੱਲ ਸੁਣ ਲੈ, ਮਿਸਤਰੀ ਆਊਗਾ ਹੈ ਉਹ।
ਆਪਣਾ ਆਪਣਾ ਕੱਢ ਲੈਣਾ ਤਾਂ ਬਸ।
ਅੱਛਾ, ਉਹਦੇ ਸਾਹਮਣੇ ਤੈਨੂੰ ਅੱਧਾ ਸਮਾਨ ਤੈਨੂੰ ਦਿੰਦਾ, ਅੱਧਾ ਉਹ ਲੈ ਕੇ ਜਾਂਦਾ। ਜਦ ਤੈਨੂੰ ਮੈਂ ਪਹਿਲੇ ਦਿਨ ਕਹਿ ਦਿੱਤਾ ਵੀ ਤੈਨੂੰ
ਲੈ ਲੈਂਦਾ ਤੇ ਵਧੀਆ ਬਾਲੇ ਦੇ।
ਹਾਂਜੀ, ਬਾਲੇ ਦੇ ਚਾਹੀਦੇ। ਉਹ ਖਿੜਕੀਆਂ ਦੇ ਜਿਹੜਾ ਬਾਹਰ ਲੱਗੀਆਂ ਲੋਹੇ ਦੇ ਵਿੱਚ।
ਤੇ ਤੂੰ ਲੈ ਲੈਂਦਾ ਫਿਰ।
ਨਾਲ ਖਿੜਕੀਆਂ ਵੀ, ਦਰਵਾਜ਼ੇ ਵੀ ਤੇ ਇਹੋ ਜਿਹੀਆਂ ਆਈਟਮਾਂ ਸੀ।
ਉਹ ਤਾਂ ਤੋੜ ਕੇ ਲੈ ਕੇ ਗਿਆ ਐਂਗਲ ਤਾਂ ਉਹ।
ਲੱਕੜੀ ਕੱਟ ਲੱਗ ਗਿਆ।
ਲੱਕੜੀ ਤਾਂ ਛੱਡੇ ਗਿਆ, ਉਹ ਲੱਕੜੀ ਤਾਂ ਇੱਥੇ ਵੇਚ ਕੇ ਆਇਆ ਕੁਆਂਟਲਾਂ 'ਚ।
ਹੁਣ ਇਹ ਜਿਹੀ ਚੀਜ਼ਾਂ ਪੁੱਛਣੇ ਪੈਣੀਆਂ ਬਾਈ ਤੇ ਹੁਣ ਜੀ।
ਕੋਈ ਨਹੀਂ, ਜਿੱਦਾਂ ਮੈਂ ਰੰਗ ਕਰਾਉਂਗਾ ਤੈਨੂੰ ਦੇ ਦੂੰਗਾ।
ਬਾਈ ਨੇ 800 ਰੁਪਏ ਦਿਹਾੜੀ ਚੰਗੀ ਦਾ ਰੇਟ ਲਾ ਕੇ।
ਮੈਂ ਰੰਗ ਕਰਾਉਣਾ, ਤੈਨੂੰ ਦੇ ਦੇਣਾ, ਤੋੜ ਖੋਲ।
ਸੁਣ ਤਾਂ ਲੈ, ਕਿਹਾ ਗਿਆ ਉਹਨੇ। ਕਹਿੰਦਾ ਜਦ ਬਾਈ ਨੇ 800 ਰੁਪਏ ਦਿਹਾੜੀ ਕਹਿਣੀ, ਫਿਰ ਉਹਨੇ ਬਾਈ ਨੂੰ ਕਹਿਣਾ ਵੀ ਚੱਲ ਆਹੀ ਦੇ ਦੀ।
ਨਹੀਂ, ਇਹਨੇ ਵੀ ਕਹਿਣਾ ਵੀ ਤੈਂ ਮੈਂ 800 ਦਿੱਤੀ, ਤੈਨੂੰ ਮੈਂ ਇੰਨੇ ਦੇਣੀ ਹੈ।
ਅੱਛਾ, ਅੱਛਾ। ਬਾਈ ਉਹਨਾਂ ਨੇ ਖੁੱਲੀ ਛੂਟ ਦਿੱਤੀ, ਪੁੱਛ ਲੈ ਜੇ ਮੈਨੂੰ ਕਿਹਾ ਹੂੰ ਮੈਂ। ਪਾਈ ਆ ਨੈਰੋ ਲੇਕ ਪੈਂਟ ਦੀ।
ਕਿਸਮਤ ਵਿੱਚ ਜਦ ਕਹਿੰਦੇ ਬੰਦੇ ਦੀ ਉਹ ਕਰਦੀ ਫੇਰ ਨਹੀਂ।
ਹਾਂ, ਫੇਰ ਨਹੀਂ। ਮੈਨੂੰ ਰੰਗ ਦੇਖ ਲੈ, ਕਿਹੜਾ ਛਾਂਟ ਕੇ ਕਰਿਆ ਬਾਈ ਨੇ ਯਾਰ, ਵਧੀਆ।
ਥੱਲੇ ਬਾਈ ਆ ਗਿਆ।
ਨਹੀਂ, ਰੰਗ ਵਧੀਆ ਯਾਰ, ਆਪਾਂ ਉਹੀ ਤਾਂ ਨੀਲਾ ਕਰੀ ਗਏ। ਓ ਆਹੀ ਗਾਡਰ ਰਹਿੰਦਾ ਇੱਕ। ਚੱਲ ਨਿਬੜ ਗਿਆ, ਵਧੀਆ ਹੋਇਆ ਰੰਗ ਦਾ ਹੁਣ।
ਨਾਲ ਲੱਗਿਆ ਮੈਂ, ਆਹ ਦੋ ਗਾਡਰ ਮੈਂ ਕਰੇ ਇੱਥੇ, ਦੋ।
ਉਹ ਫੇਰ ਉਹੀ ਆ ਕੋਚ ਸਾਹਿਬ।
ਮਾਰਿਆ ਕੁਛ ਮਾੜਾ ਜਿਹਾ ਤਾਂ ਉਹ ਹੋਇਆ, ਨਹੀਂ ਥੱਲੇ।
ਇਹ ਤਾਂ ਰੰਗ ਬਥੇਰਾ ਕਰਦਾ ਆ।
ਕਰਦਾ ਮੈਂ ਤਾਂ।
ਇਹ ਤਾਂ ਪਤਾ ਨਹੀਂ ਕਿਕਣਾ ਨੇ ਤੈਨੂੰ ਬੁਲਾ ਲਿਆ, ਇਹ ਤਾਂ ਟਰਾਲੀ ਨੂੰ ਘਰੇ ਕਰ ਦਿੰਦਾ।
ਚੱਲ ਮੈਂ ਕਿਹਾ ਚੱਲ ਇੱਧਰ ਕੰਮ ਕਾਰ ਆ, ਨਹੀਂ ਤਾਂ
ਇਹ ਗੇੜਾ ਨਹੀਂ ਪੈਣ ਦਿੰਦਾ, ਹਲ ਦੇਖ ਸਾਰਿਆਂ ਨੂੰ, ਹਲਾਂ ਨੂੰ। ਓ।
ਹੌਲੀ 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 ਇੱਕ ਗਾਡਰ ਕਰੀ ਜਾ ਕਰਦਾ।
ਬਹਿ ਜਾ ਟਿਕ।
2 ਘੰਟੇ ਮਾਰਨੇ ਤੇ ਮੈਂ ਜੇ ਪ੍ਰਾਈਮਰ ਨਾ ਮਾਰਨਾ ਹੁੰਦਾ ਮੈਂ।
ਗੱਲਾਂ ਸੁਣ ਲੈ ਇਹਦੀਆਂ, ਕਹਿੰਦਾ ਹੌਲੀ ਹੌਲੀ ਕਰੀ ਜਾਂਦਾ। ਹੁਣ ਕੱਲ ਨੂੰ ਛੁੱਟੀ ਆ?
ਕੱਲ ਨੂੰ ਛੁੱਟੀ ਜਾਣਾ ਇਹਨਾਂ ਨੇ।
ਤੈਂ ਤਾਂ ਨਹੀਂ ਜਾਣਾ ਅੱਜ? ਉਹ ਨੈਣਾ ਦੇਵੀ ਨਹੀਂ ਜਾਣਾ ਕੱਲ ਨੂੰ ਉਹਨਾਂ ਨੇ।
ਬੱਚੇ ਗਏ ਬਾਈ।
ਅੱਜ ਟਰਾਲੀ ਪਰ?
ਹਾਂ ਜੀ, ਹਾਂ।
ਹਾਂ, ਤੂੰ ਨਹੀਂ ਗਿਆ?
ਫਿਰ ਮੇਰੇ ਪਾਸ ਦੋ ਬੱਚੇ ਘਰਾਂ ਮੇਰੇ ਬੜੇ, ਮੈਂ ਕੱਲ ਪੇਪਰ ਆਉਣਾ ਹੈਗਾ।
ਅੱਛਾ।
ਮੈਂ ਤਾਂ ਵੀ ਘੁੰਮੇ ਆਉਣਾ ਦਾ।
3 ਲੀਟਰ ਰੰਗ ਲੱਗਿਆ।
ਉਹ ਫਿਰ ਇੰਨਾ ਕੁ ਤਾਂ ਲੱਗਣੀ ਤਾਂ ਸਾਡੇ ਤਾਂ ਖਾਸਾ ਰੰਗ ਲਾਤਾ ਇਹਨੇ।
ਤੇ 2.5 ਲੀਟਰ ਪ੍ਰਾਈਮਰ।
ਪਰ ਸਾਡੇ ਪ੍ਰਾਈਮਰ ਨਹੀਂ ਮਾਰਿਆ ਬਿੰਦੂ ਆਪਾਂ ਨੇ, ਹਨਾ?
ਹਾਂ ਜੀ।
ਆਪਾਂ ਡਬਲ ਕੋਟ ਹੀ ਚੱਲੇ ਇੱਕ ਨਹੀਂ।
ਹਾਂ।
Single, double.
ਮਾੜੀ ਜਿਹੀ ਉਹ ਹੋ ਜਾਂਦੀ।
ਨਾ, ਇੱਕ ਹੋਰ ਵੀ ਆ। ਹੁਣ ਗਰਮੀ ਘੱਟ ਆ, ਮਿਸਤਰੀ ਕੰਮ ਵੀ ਕਰਦਾ ਖੁਸ਼ ਹੋ ਕੇ। ਜਾਂ ਤਾਂ ਗਰਮੀ ਬਹੁਤੀ ਰੰਗੇ ਸੁੱਕੀ ਜਾਂਦਾ ਤਾ। ਇੰਨਾ ਰੰਗ ਸੁੱਕਦਾ ਤਾ ਤੂੰ ਪੁੱਛ ਨਾ, ਕਿਉਂਕਿ ਧੁੱਪਾਂ 'ਚ ਤਪਦਾ ਤਾਂ ਰੰਗ ਤਾਂ ਸੁੱਕਣਾ ਹੀ ਤਾ।
ਫੇਰ ਵੀ ਤੇਲ ਆਪਣੇ 5 ਲੀਟਰ ਮੰਗਾਏ ਤੇ ਮੈਂ ਦੋ ਪੀਪੀਆਂ ਮੰਗਾਈਆਂ ਇਕੱਠੀਆਂ।
ਤਾਰਪੀਨ ਦਾ ਤੇਲ ਬਹੁਤ ਲੱਗਿਆ, ਤੁਰਦਾ ਨਹੀਂ ਤਾਂ ਰੰਗ।
5 ਲੀਟਰ ਵਿੱਚੋਂ ਮੈਂ ਕਹਿੰਦਾ ਬਚੂਗਾ ਹੀ।
ਇਹ ਦੇਖੀ। ਜਿੱਧਰ ਪਿਛਲਾ ਗੇਟ ਲੱਗਿਆ ਕਰਨ ਇਹ, ਉਹ ਧੁੱਪਾਂ ਬਹੁਤ ਪੈਂਦੀ ਸੀ, ਤਪਦਾ ਬਹੁਤ ਹੈ, ਕਰੇ ਕਰੇ ਗਿੱਲ ਜੀ ਗਿਆ, ਸੁੱਕ ਜੇ ਕਰੇ।
ਪਹੁੰਚੇ ਹੋ ਗਏ ਉਹਦੇ ਪਰ।
ਪਹੁੰਚੇ ਤਾਂ ਹੀ ਉਹ ਸੁੱਕੀ ਜਾਂਦਾ ਤਾ। ਹੁਣ ਮੌਸਮ ਸਹੀ ਆ ਰੰਗ ਵਾਸਤੇ ਹੂੰ।
ਆਏ ਚੱਲ ਹੁਣ ਆਹ ਸੁੱਕ ਜੂਗਾ, ਹੁਣ ਉੱਪਰ ਤਾਂ ਹੋਣਾ ਨਹੀਂ ਚਾਹੀਦਾ।
ਉੱਪਰ ਕਿੱਥੇ ਹੋਣਾ? ਉੱਪਰਲਾ ਹੋ ਤਾਂ ਜਾਣਾ, ਉੱਪਰਲੀ ਸਾਈਡ ਰਹਿ ਜਾਣੀ।
ਹਾਂ।
ਠੀਕ ਆ ਬਾਈ, ਪ੍ਰਾਈਮਰ ਕਹਿੰਦਾ ਇੱਕ ਹੀ ਥੋੜਾ ਕੁ ਲਿਆਉਂਦੇ ਆਪਾਂ। ਮੈਂ ਤਾਂ ਹੀ ਕਹਿੰਦਾ ਵੀ ਇੱਕ ਵਾਰੀ ਪ੍ਰਾਈਮਰ ਹੋਣਾ, ਮੁੜ ਕੇ ਹੋਣਾ ਨਹੀਂ 100 ਸਾਲ ਰੰਗ।
ਬਸ ਕਰ, ਕਬੂਤਰ ਕੋਈ ਨਹੀਂ ਉੱਡਦਾ। ਆਹ, ਇਹਨਾਂ ਦੀ ਨਿਗਾਹ ਜਦ ਦੇ ਕਬੂਤਰ ਆ, ਕਬੂਤਰ ਕਾਹਦੇ ਵੇਚਣ ਲੱਗ ਗਿਆ?
ਕਬੂਤਰ ਬਹੁਤ ਹੋ ਗਏ ਬਾਈ ਮੇਰੇ ਪਾਸ।
ਕਿੰਨੇ ਕੁ?
20 ਚਾਰ ਹੋ ਗਏ ਮੇਰੇ ਪਾਸ, 80 ਕੇ ਲਗਭਗ।
ਦੱਸ। ਵੀਡੀਓ ਪਾਈ ਵੀ ਆ, ਕਹਿੰਦਾ ਬਿੰਦੂ ਕਬੂਤਰ ਵੇਚਦਾ ਸਾਰੇ ਹੀ। ਲੰਘ ਗਏ ਸਾਰੇ ਹੀ।
ਆ ਜਾਂਦਾ, ਜਾਂਦਾ ਹੁਣੇ।
ਵੀਡੀਓ ਪਾਈ ਵੀ ਸੀ, ਕਹਿੰਦਾ ਬਿੰਦੂ ਕਬੂਤਰ ਵੇਚਦਾ ਭਾਈ ਸਾਰੇ ਹੀ।
ਹਾਂ ਬਾਈ।
ਯਾਰ, ਉਹਦੀ ਟਰੈਕਟਰ ਦੀ ਪਾਉਣੀ ਸੀ, ਭੈਣੀ ਵਾਲੇ ਦੀ ਟਰੈਕਟਰ ਭੇਜਦਾ।
ਕੌਣ?
45।
ਕੌਣ?
ਉਹ ਲੰਬੜਦਾਰ ਬਣਿਆ ਜਿਹੜਾ।
ਅੱਛਾ, ਅੱਛਾ।
ਫੋਟੋ ਵੀ ਹੈ ਟਰੈਕਟਰ ਦੀ ਮੇਰੇ ਕੋਲ।
ਚੱਲ ਪਾ ਦਾਂਗੇ, ਕੋਈ ਨਹੀਂ, ਲਿਆਈਂ ਫੋਟੋ ਇੱਥੇ ਟਰੈਕਟਰ ਦੀ।
ਮੈਂ ਫੋਟੋ ਹੀ ਦਿਖਾ ਦਿੰਦਾ ਤੈਨੂੰ ਫੋਨ।
ਤੇ ਫੋਟੋ ਤਾਂ ਕਿਆ ਦਿਖਣੀ ਆ ਇਹ?
ਕਾਹਤੇ ਦਿਖਣੀ, ਕਾਹਤੇ ਨਹੀਂ?
ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਵਧੀਆ, ਵਧੀਆ।
ਬੜੇ ਦਿਨ ਬਾਅਦ ਦਰਸ਼ਨ ਹੋਏ। ਹੋਰ? ਬਾ ਕੁੱਕੜੀਆਂ ਗਈਆਂ ਆਈਆਂ, ਹੁਣ ਛੱਲੀਆਂ।
ਛੱਲੀਆਂ ਤਾਂ ਹੁਣ ਹੈਗੀਆਂ ਹਾਲੇ, ਲਿਆਉਂਗੇ ਕਿਤੇ।
ਚੱਲ ਉੱਥੇ ਝੱਲੀਆਂ ਚੱਲੀਏ।
ਹੈਂ?
ਕਮਾਲਪੁਰਾ ਹੀ ਰੋਡ ਉੱਪਰ।
ਜੇ ਫੜ ਖੜੀ ਆ।
ਜੇ ਫੜੋਗੇ ਤਾਂ ਦੇਖੀ ਜਾਊ।
ਨਾ, ਨਾ, ਫੜ ਉਹਨਾਂ ਦੀ ਖਾਣੇ ਵਾਲੀ ਚੀਜ਼ ਹੈ।
ਅੱਜ ਮੇਰੇ ਵਾਲਾ ਵੀ ਗੰਨਾ ਗਿਰ ਗਿਆ ਹੈ।
ਸਾਡਾ ਵੀ ਹਿੱਲਿਆ। ਮਾੜੇ ਮੋਟਾ ਮੋੜਾ ਗਿਰਿਆ ਸੀ ਤਾਂ ਚੱਕ ਕੇ ਵਿੱਚ ਨੂੰ ਆਏਗਾ ਧੱਕਦਾ, ਵਿੱਚ ਨਹੀਂ ਗਿਰਿਆ, ਬਾਹਰ ਬਾਹਰੇ ਵੱਜੀ ਆ।
ਬਾਹਰੇ ਕੀ ਜ਼ਿਆਦਾ ਗਿਰੇ ਆ?
ਹਾਂ।
ਮੇਰੀ ਵੀ ਸੜਕ ਨਾਲ ਗਿਰੇ ਆ।
ਸੜਕ ਕਿੰਨੀ ਗਿਰਿਆ ਸਾਡਾ?
ਉਹ ਲੱਗਿਆ ਬੋਲਾ ਬੰਨਣ।
ਆ ਸਾਡਾ ਤਾਂ ਕਿੰਨੀ ਗਿਰ ਗਿਆ। ਹਵਾ ਵੀ ਬਾਈ ਜ਼ਿਆਦਾ ਤੀ ਰਾਤ।
ਮੇਰੇ ਵੀ ਤਾਂ ਸੜਕ ਕਿੰਨੀ ਨੂੰ ਗਿਰਿਆ।
ਹਾਂ, ਹਵਾ ਜ਼ਿਆਦਾ ਤੀ।
ਉਹੀ ਚੱਕਰ ਆ। ਹਾਂ। ਬਾਕੀ ਤੇਰਾ ਉਹਨਾਂ ਨੂੰ ਕਿਹਾ ਮੈਂ ਬੰਨ੍ਹ ਦੋ, ਕਹਿੰਦਾ ਦੇਖਦੇ ਆ ਕੱਲ੍ਹ ਨੂੰ ਆਉਂਦੇ। ਮੇਰਾ ਤਾਂ ਬੰਨਣ ਵਾਲਾ ਹੋਇਆ ਵਾ ਤਾਂ ਦੂਜੀ ਵਾਰੀ।
ਬਣਾਉਣੇ ਵਾਲੇ ਤਾਂ ਸਾਰੇ ਹੀ ਹੋਏ ਵੇ ਆ, ਉਦਣ ਦਾ ਜਿੱਦਣ ਦਾ ਬੰਨਿਆ, ਉੱਥੇ ਤਾਂ ਗੰਨਾ ਬਹੁਤ ਹੁਣ ਸਾਡਾ ਇੱਧਰਲਾ ਦੇਖੀ ਤੂੰ ਜਾ ਕੇ, ਜਿਹੜਾ 18 18 ਹੈ।
ਬਹੁਤ ਵੱਧ ਗਿਆ ਉਦਣ ਦਾ। ਹਾਂ।
ਆ ਗਿਆ ਤਾਂ ਵਿੱਚ ਨੂੰ ਇੱਕ ਸਪਰੇਅ ਕਰਨੀ, ਹੁਣ ਸਪਰੇਅ ਵੀ ਸਾਡੀ ਸਾਫ਼ ਮੌਸਮ ਆਉਣੀ।
ਕਾਹਦੀ?
ਕੱਖ ਦੀ ਕਰਦੀ ਰਸਤੇ ਰੁਸਤਿਆਂ 'ਚ।
ਬਹੁਤ ਵੱਧ ਗਿਆ ਉਦਣ ਦਾ ਗੰਨਾ।
ਹਾਂ।
ਚੱਕ ਦੇ, ਚੱਕ ਦੇ ਸਾਲੇ ਨੂੰ।
ਵਿੱਚ ਕੋ ਹੋਵੇ ਨਾ ਬੈਠਾ।
ਕੁਛ ਨਹੀਂ ਬੈਠਾ।
ਆਹ।
ਐਨ ਬੰਨ੍ਹਦੀ ਆ ਸਵਾਰ ਕੇ।
85 ਦਾ ਮੇੜਾ ਇਹ।
85 ਹੈ, ਜੂ ਹੋ ਜਾਂਦਾ ਕਿਤੇ।
ਤੇਰੇ ਮਿਰਚਾਂ ਦੇ ਬੂਟੇ ਲੈ ਕੇ ਜਾਣੇ ਦੋ।
ਪੱਟ ਲੈ ਆ।
ਚੱਕਲੀ ਲਾ ਕੇ ਘਰਾਂ ਲਾਉਣੇ ਆ, ਦੋ ਮੋਟਰ 'ਤੇ ਖੜੇ ਆ, ਚਾਰ ਹੋ ਜਾਣੇ। ਫਿਰ ਮਿਰਚਾਂ ਤਾਂ ਲੱਗੀ ਜਾਊਂਗੀਆਂ।
ਆਹੋ, ਇਹ ਤਾਂ ਸਿਆਲ ਮੇ ਵੀ ਲੱਗੀ ਜਾਂਦੀਆਂ ਹੋਣੀਆਂ।
ਉਹ ਆਲਣਾ ਪਾਇਆ ਵਾ।
ਕਿੱਥੇ?
ਉਹ ਦੇ। ਆ ਦੇ।
ਇੱਕ ਆ ਉਹਨੇ ਉੱਪਰ ਪਾਇਆ ਵਾ ਤਾਂ ਉੱਥੇ ਚਿੜੀ ਨੇ।
ਆ ਦੇਖ।
ਛੋਟੀ ਜਿਹੜੀ ਆ, ਹਾਂ, ਛੋਟੀ ਆ। ਆਂਡੇ ਵੀ ਹੋਣੇ ਵਿੱਚ।
ਹੈਂ?
ਆਂਡੇ ਵੀ ਹੋਣਗੇ। ਛੋਟੀ ਜਿਹੜੀ ਫਿਰਦੀ ਹੁੰਦੀ ਉਰੇ ਇੱਕ। ਇੱਕ ਉਹਦੇ ਪਿੱਛੇ।
ਆਂਡੇ ਆ ਵਿੱਚ।
ਹਾਂ, ਮੈਂ ਤੁਹਾਨੂੰ ਕਿਹਾ ਨਹੀਂ, ਛੋਟੀ ਜਿਹੜੀ ਰਹਿੰਦੀ ਆ ਉਰੇ।
ਆਂਡੇ ਆ।
ਸੱਪ ਦੀ ਨਿਗਾਹ ਨਹੀਂ ਚੜੀਆਂ ਇਹ।
ਲੈ, ਕਾਊ ਦਾ ਬੱਚਾ।
ਕਾਊ। ਇਹਦੇ ਬਚੀ ਮੈਂ ਜੋ ਠੁੰਗ ਮਾਰਦਾ ਇਹ। ਠੁੰਗ ਮਾਰਦਾ, ਠੁੰਗ।
ਮਾਰਦਾ ਵੀ ਸਿਰ ਤੇ ਗੱਭੇ ਆ।
ਹਾਂ, ਆ ਵੀ ਚੱਕ ਦੇ ਹੁਣ ਇੱਧਰ ਸਾਲੇ ਨੂੰ ਆਏ ਨੂੰ। ਹੈਂ?
ਚੂਟੀ ਨਹੀਂ, ਕੀੜੀਆਂ, ਚੀਟੀ। ਕੀੜੀਆਂ ਨੇ ਉਲਝਾਇਆ ਵਾ ਉਹ।
ਕੀੜੀਆਂ ਵਿੱਚ ਕੀੜੀਆਂ।
ਕੱਲ੍ਹ ਨੂੰ ਫੇਰ ਜਾਣਾ ਬਿਲਗੇ।
ਜਾਇਓ, ਜਾਇਓ, ਜਾਇਓ।
ਸਾਡੇ ਤਾਂ ਦਮ ਤੋੜਿਆ ਪਤਾ ਨਹੀਂ, ਜਾ ਕੇ ਪਤਾ ਲੱਗੂ ਹੁਣ ਕਿਆ ਪੋਜੀਸ਼ਨ ਆ।
ਹੋਣਾ ਥੋੜਾ। ਜਾਂ ਬੰਦੇ ਨੇ ਕਿਹਾ ਵੀ ਭਾਈ ਆ ਕੇ ਫੋਨ ਕਰ ਲਓ ਪਹਿਲਾਂ। ਆ ਜੀ ਕੱਲ੍ਹ ਨੂੰ।
ਜਾਏ ਆਉਣਾ, ਫੋਨ ਫੋਨ ਨਹੀਂ ਕਰਨਾ, ਸਿਰ ਖੜੇ ਦੇ ਖਾਲਸਾ ਠੀਕ ਆ ਫਿਰ। ਆਹੋ। ਹੁਣ ਕੱਲ੍ਹ ਦੀ ਤਰੀਕ ਦਿੱਤੀ ਵੀ, ਜਾ ਕੇ ਦੇਖੀ ਤਾਂ ਸਹੀ ਵੀ ਕਿੱਥੇ ਕੰਮ ਪੁੱਜਿਆ ਵਾ।
ਫੋਟੋ ਮੰਗਾ ਲੈਣੀ ਸੀ।
ਫੋਟੋ ਫੂਟੋ ਕੁਛ ਨਹੀਂ, ਹੁਣ ਤੂੰ ਜਾਣਾ ਹੀ ਆ ਬਸ।
ਆਹੋ।
ਜਾਂ ਕੱਲ੍ਹ ਦੀ ਤਰੀਕ ਦਿੱਤੀ ਵੀ ਆ ਵੀ ਰੰਗ ਪਰ ਹੋਊਗਾ ਤਾਂ ਜਾ ਕੇ ਦੇਖ ਆਉਣਾ।
ਨਹੀਂ ਹੈਗਾ, ਉਹਨੇ ਡੰਡਾ ਵਸਵਾ ਦੇਣਾ ਤੇਰਾ ਉੱਥੇ।
ਉਹਤੇ ਬਾਅਦ ਫਿਰ ਜਿੱਦਾਂ ਦੀ ਤਰੀਕ ਦਊਂਗਾ ਵੀ, ਪਹਿਲਾਂ ਤਾਂ ਕਹਿੰਦਾ ਤਾਂ ਵੀ ਲੈਣੇ ਆ ਜਿਓ, ਮੈਂ ਰੰਗ ਤੇ ਪਹਿਲਾਂ ਦੇਖ ਕੇ ਜਾਊਂਗਾ ਇੱਕ ਵਾਰੀ। ਕਹਿੰਦਾ ਹਾਂ ਦੇਖ ਜਿਓ ਚੱਲ।
ਹਾਂ, ਇੱਥੇ ਬੰਨ੍ਹ ਇਹਨੂੰ।
ਲੈ। ਤੇ ਉਹਦੀ ਊਂ ਜਾਨ ਨੂੰ ਬਣਾਈ ਪਈ।
ਇਹ ਮੇਰਾ ਥੋੜਾ ਬੰਨ ਹੁੰਦਾ ਵਾ, ਪਹਿਲਾਂ ਇਹ ਗਿਰ ਗਿਆ, ਹੁਣ ਖਿੰਡ ਗਿਆ ਹੋਇਆ।
ਉਹ ਫੱਟੇ ਨੂੰ ਤਾਂ ਬਾਹਰ ਕੱਢ ਦੇ ਯਾਰ।
ਉਹ ਫੱਟਾ ਕੱਢਣਾ ਯਾਰ।
ਪਿਛਲੀ ਵਾਰੀ ਸੋਹਣਾ ਉੱਥੇ ਟੰਗਦਾ ਤਾਂ ਆਪਾਂ ਨੇ, ਉੱਥੇ ਟੰਗਿਆ ਤਾਂ।
ਉੱਥੇ ਹੀ ਟੰਗਿਆ ਤਾ। ਉਹਨੂੰ ਫੱਟੇ ਨੂੰ ਹੁਣ ਉੱਪਰ ਨੂੰ ਚੜਾਉਣਾ ਹੋਰ।
ਉੱਪਰ ਚੜਾ ਦੇ, ਨਹੀਂ ਤੇਰਾ ਖਰਾਬ ਹੋ ਜਾਣਾ ਉਹਨੇ ਤੂੜੀ ਚ।
ਬਾਹਰ ਦੇਣਾ ਥ੍ਰੈਸ਼ਰ ਲਾ ਨੂੰ। ਤਾਂ ਸਾਲਾ ਟਰੇਲਾ ਉਰੇ ਆਊਗਾ।
ਟਰਾਲਾ 20 ਫੁੱਟ ਆ ਜੂ।
20 ਫੁੱਟ ਆ, ਹੁੱਕ ਬਾਹਰ ਰਹੂਗੀ, ਪੱਲੀ ਪਾ ਦੂੰਗੇ ਹਲੇ ਮੂਹਰੇ ਤਰਪਾਲ ਜੀ ਲਿਆ ਕੇ।
ਆਹੋ, ਊਂ ਤਾਂ ਆ ਜੂ।
ਹਾਂ, ਊਂ ਤਾਂ ਆ ਜਾਣਾ। ਊਂ ਤਾਂ ਆ ਜਾਣਾ ਆਰਾਮ ਨਾਲ।
ਨਾ, ਨਾ, ਉਹੀ ਕਹਿੰਦਾ ਮੈਂ। ਆਏਂ ਦਾ ਵੀ ਤੇਰਾ ਤੂੜੀ ਖਾਲੀ ਹੋ ਜਾਣੀ, ਉਧਰ ਨੂੰ ਚਲੇ ਜਾਊ ਹੜੰਬਾ। ਖਾਲੀ ਹੋ ਰਹੀ ਆ ਰੋਜ਼।
ਨਾ, ਹੜੰਬਾ ਉੱਧਰ ਖੜਾ ਦੂੰਗੇ। ਇੱਧਰ ਉਹ ਸਭ ਕੁਛ ਦੂੰਗੇ ਵਿੱਚ ਨੂੰ।
ਹਾਂ, ਉੱਥੇ ਹੀ ਕਿਹਾ ਤੈਨੂੰ ਹੜੰਬਾ।
ਨਾ, ਹੜੰਬਾ ਇੱਧਰ ਖੜਾਉਂਗੇ।
ਅੱਛਾ, ਲੇਜ਼ਰ ਕਰਾ।
ਲੇਜ਼ਰ ਪਿੱਛੇ ਹੋ ਜਾਣਾ ਇੱਧਰ।
ਪਲਾਓ।
ਪਲਾਓ ਮਾਰ ਦੂੰਗੇ ਉੱਥੇ ਸਿੱਧੇ ਜਿਹੀ।
ਠੀਕ ਆ।
ਠੀਕ ਨਹੀਂ? ਪਲਾਓ ਤਾਂ ਅੰਦਰ ਘਰਾਂ ਵੀ ਚਲੇ ਜਾਉਂਗੇ।
ਕਰੇ ਗਿਆ ਮੈਂ, ਇੰਨੀ ਟੀਨਾਂ ਹੋਰ ਪਾ ਦੇ ਮੂਹਰੇ ਤਾਂ ਸਰਨਾ।
ਪਾਉਂਗੇ ਯਾਰ। ਹੁਣ ਖਰਚਾ ਬਹੁਤ ਹੋਇਆ ਵਾ।
ਖਰਚੇ ਦਾ ਕਿਆ ਅੰਤ ਆ, ਹੁਣ ਕਰੇ ਗਿਆ।
ਉਹੀ ਗੱਲ ਹੈ।
ਖਰਚਾ ਹੀ ਖਰਚਾ ਚੱਲਦਾ ਸਭ ਕਾਸੀ ਦਾ।
ਜੀਰੀ ਪਰ ਖਰਚਾ ਹੋ, ਸਮਾਨ ਪਰ ਖਰਚਾ ਹੋਵੇ, ਠੀਕ ਨਹੀਂ?
ਗੰਨੇ ਪਰ।
ਹੋਰ ਗੰਨੇ ਪਰ ਖਰਚਾ।
ਟਰਾਲਿਆਂ ਦੇ ਖਰਚੇ ਜਿਹੜੇ ਪੰਗੇ ਲਿੱਤੇ ਗਏ। ਆ ਇਹਨੂੰ ਕਿੰਨਾ ਭਲਾ ਇਹ ਸ਼ੈੱਡ? 22 ਫੁੱਟ ਆ ਨਾ?
ਕਿੱਧਰ ਨੂੰ?
ਆਏਂ ਨੂੰ, ਮੂਹਰੇ ਨੂੰ।
ਮੂਹਰੇ ਨੂੰ ਇਹ
24 ਫੁੱਟੀਆਂ ਟੀਨਾਂ ਏ।
12।
24 ਆ।
ਗਾਡਰ ਹੈ।
ਹੈਂ?
12 ਹੈ ਫੁੱਟੇ ਗਾਡਰ।
ਉਹ 24 ਫੁੱਟੀਆਂ ਟੀਨਾਂ।
12.5 ਫੁੱਟ ਗਾਡਰ ਹੈ ਇਹ।
12.5 ਨਹੀਂ।
ਤੈਨੂੰ ਦੱਸਦਾ ਮੈਂ, ਇਹ 12-12 ਫੁੱਟ ਟੀਨਾਂ ਹੈ।
ਹਾਂ, 12-12 ਦੀ ਟੀਨਾਂ ਏ।
ਹਾਂ।
1 ਫੁੱਟ ਚੜਾਓ ਵੀ ਹੋ ਗਿਆ।
ਹਾਂ।
24 ਵਿੱਚੋਂ ਘੱਟੋ ਘੱਟ 23 ਕੁ ਫੁੱਟ ਰਹਿ ਗਿਆ, 23 ਨਹੀਂ, ਉਧਰ ਵੀ ਚੜਾਓ ਹੋਇਆ।
22 ਰੱਖ।
ਹਾਂ, 22, 22.5 ਫੁੱਟ ਰਹਿ ਗਿਆ।
22 ਰੱਖ ਦੂੰ।
ਹੁੱਕ ਬਾਹਰ ਆਊਗੀ।
ਹੁੱਕ ਬਾਹਰ ਆਉਂਦੀ ਹੈ, ਤੈਨੂੰ ਕਿਹਾ ਨਹੀਂ? ਹੁੱਕ ਬਾਹਰ ਆਊਗੀ।
ਬੋਲੇ, ਅੱਜ ਕਿੱਧਰ ਥਾ?
हाँ जी।
आज किधर था?
उसके ही था।
ਨਿਬੜ ਗਿਆ?
हो गया।
ਕੱਲ੍ਹ ਨੂੰ ਕੁਲਦੀਪ ਸਰਦਾਰ ਦੇ।
कल को अपने ही भाई के जाएगा।
ਠੀਕ ਹੈ, ਠੀਕ ਹੈ, ਉਹੀ ਕਿਹਾ ਤੈਨੂੰ, ਕੁਲਦੀਪ ਸਰਦਾਰ ਦੇ।
ਕਿੱਕਣਾ ਬਣਦਾ ਜੁਗਾੜ ਸਾਲਾ।
ਬਿਹਾਰ ਤਾਂ ਨਹੀਂ ਜਾਣਾ? ਹੈਂ?
ਸਲਾਹ ਜੀ ਮੈਂ ਆਇਆ ਵੀ ਦੇਖ ਹੁਣ ਛੇੜੀਏ ਕੰਮ ਤਾਂ ਸਾਰੇ ਪਰੇ ਪਾ ਦਈਏ ਫਿਰ ਆਏਂ। ਦੇਖੀ ਜਾਊ, ਉਹਦੇ ਕੋਲ ਹੋਊਗਾ।
ਉਰੇ ਜ਼ਰੂਰੀ ਪਾਉਣਾ, ਫਿਰ ਗਾਹਾਂ ਲੈਂਟਰ ਹੀ ਲਾ ਲਾ, ਇੱਕ ਤਾਂ ਲਾ ਲਾ।
ਕਿੱਥੇ, ਉੱਤੇ?
ਹਾਂ।
ਉੱਥੇ ਲੱਗ ਜੇ ਫਿਰ ਤਾਂ ਨਜ਼ਾਰਾ ਹੀ ਆ।
ਹੋਰ ਕੀ, ਇੱਕ ਲੈਂਟਰ ਲਾ ਲਾ ਇੱਥੇ, ਜ਼ਰੂਰੀ ਖਰਚਾ ਛੇੜੀ ਜਾਣਾ, ਉਹਦੇ ਥੱਲੇ ਸਮਾਨ ਖੜੀ ਜਾਣਾ, ਬਾਅਦ ਚ ਆਪਣਾ ਉੱਪਰ ਪਾ ਲਈਂ।
ਉੱਪਰ ਪਾ ਲਾ।
ਦੇਖ ਕੇ ਇੱਕ ਲੋਟ ਜੀ ਜਗ੍ਹਾ ਆਪਣਾ ਲੈਂਟਰ ਲਾ ਲਾ ਜਿੱਥੇ ਲਾਉਣਾ।
ਭਰਤ ਬਹੁਤ ਚੱਕਣਾ ਪੈਣਾ।
ਉਹ ਭਰਤ ਦਾ ਫਿਰ
ਉਹ ਭਾਈ ਵਾਹਿਗੁਰੂ। 3 ਫੁੱਟ ਚੱਕਣਾ ਪਊ।
ਜਦ ਉਧਰ ਤੇ ਇੰਨਾ ਲੋਡ ਨਹੀਂ ਹੈਗਾ, ਪਹੀ ਦੇ ਬਰਾਬਰ ਹੀ ਠੀਕ ਆ।
ਨਹੀਂ, ਨਹੀਂ, ਪਹੀ ਉੱਚੀ ਹੁੰਦੀ, ਫਿਰ ਪਾਣੀ ਖੜਾ ਨਹੀਂ ਜਾਣਾ, ਸੀਵਰੇਜ ਦੱਬਦੇ ਬਣੀ। ਉਹ
ਫਿਰ ਤਾਂ ਬਹੁਤ ਜ਼ਿਆਦਾ ਭਰਤ ਹੋ ਜਾਣਾ।
ਪਾਉਣਾ ਪੈਣਾ ਹੈ।
10-12 ਫੁੱਟ ਹੋ ਜਾਣਾ।
ਭਰਤ ਪਾਉਣਾ ਪੈਣਾ ਇੰਨਾ।
10-12 ਫੁੱਟ ਘੱਟੋ ਘੱਟ।
ਹੁਣ ਤੂੰ ਹਿਸਾਬ ਲਾ ਲੈ ਹੁਣ ਜਾ। ਆਹ ਜਿਹੜੀ ਉੱਪਰਲੀ ਆ, ਇਹਦੇ ਬਰਾਬਰ ਪਹੀ ਹੈ।
ਕਿਹਦੇ?
ਇਹ ਥੋੜੀ ਜਿਹੀ ਉੱਚੀ ਆ ਪਹੀ। ਆਹ ਚੀਜ਼।
ਇੱਥੇ ਤੱਕ ਪਹੀ ਆ।
ਪਹੀ ਹੈ।
ਫਿਰ ਤੂੰ ਚਾਹੁੰਦਾ ਇਹ ਹੁੱਕ ਤੱਕ?
ਹਾਂ, ਇੱਥੇ ਨਹੀਂ ਇੰਨਾ ਭਰਤ।
ਨਾਲੇ ਕਹਿੰਦਾ ਹੁੱਕ ਤੱਕ 3 ਫੁੱਟ।
ਕਿਆ?
3 ਫੁੱਟ ਕਹਿੰਦਾ ਤੂੰ।
ਬਾਪੂ 3 ਫੁੱਟ ਹੋ ਗਿਆ ਉਰੇ ਤੇ, ਹਾਂ।
ਨਹੀਂ, ਨਹੀਂ।
ਫੇਰ ਤੇ ਤਾਂ 5-7 ਹੋ ਜਾਣਾ।
ਪਹੀ ਕਿੱਥੇ ਆਉਂਦੀ ਆ?
ਪਹੀ ਇਹਦੀ ਸੇਧ ਆਉਂਦੀ ਹੈ।
ਕਿਹਦੀ?
ਓਹੋ।
ਉਰੇ।
ਹਾਂ।
ਫੇਰ 3 ਫੁੱਟ ਉਰੇ ਤੱਕ ਬਣਨਾ ਤੇਰਾ।
ਬਾਬਾ ਇੱਥੇ ਹੀ ਰੱਖ ਲਾ।
ਹਾਂ। ਇੰਨਾ
ਚਾਹੀਦਾ ਇੰਨਾ ਤਾਂ ਉੱਥੇ ਨਹੀਂ, ਦਾਮ ਤਾਂ ਇੰਨਾ ਚਾਹੀਦਾ ਹੀ ਹੈ।
10 ਫੁੱਟ ਹੋ ਜਾਣਾ।
ਫੇਰ ਚਾਹੀਦਾ ਹੀ ਹੈ।
ਨਹੀਂ, ਚਾਹੀਦਾ ਭਰਤ ਤਾਂ ਜਿੰਨਾ।
ਭਰਤ ਦੀ ਕਸਰ ਨਾ ਛੱਡੇ, ਮਕਾਨ ਨਹੀਂ ਬਣਦਾ ਮੁੜ ਕੇ।
ਨਾਲੇ ਤਾਂ ਫੇਰ ਤਾਂ ਤੈਨੂੰ ਥੱਲੇ ਬੇਸਮੈਂਟ ਬਣਾ ਕੇ ਹੀ ਫਾਇਦਾ।
ਬੇਸਮੈਂਟ ਨਹੀਂ ਬਣਾਉਣੀ ਹੈਗੀ, ਭਰਤ ਪਰੇ ਬਣਾਉਣਾ ਬਸ।
ਉਹੀ ਕਿਹਾ ਤੈਨੂੰ ਥੱਲੇ, ਮਤਲਬ ਲੈਂਟਰ ਉੱਪਰ ਲਾ ਕੇ।
ਬਣਾ ਥੱਲੇ। ਉਹਦੇ ਉੱਪਰ ਬਣਾਉਂਗੇ ਮਕਾਨ ਆਪਣਾ ਹੌਲੀ ਹੌਲੀ।
ਹਾਂ, ਜਦ ਮਰਜ਼ੀ ਬਣਾ ਲਾ।
ਸਕੀਮਾਂ ਐ, ਜੇ ਸਕੀਮ ਬੰਦਾ ਰੱਖੂਗਾ ਪੂਰੀ ਹੋ ਜਾਂਦੀ ਹੈ।
ਜੇ ਰੱਖੂਗਾ ਹੀ ਨਹੀਂ ਫੇਰ ਕਿਆ ਪੂਰੀ ਹੋਣੀ?
ਜੇ ਰੱਖਣੀ ਨਹੀਂ ਆਪਾਂ ਨੂੰ, ਫਿਰ ਪੂਰੀ ਨਹੀਂ ਹੋਣੀ।
ਚੱਲ, ਸਕੀਮ ਚੱਲਦੀ ਉਹ ਠੀਕ ਆ।
ਹਾਂ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਜਦ ਲਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।